ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਅੱਜ ਤੱਕ ਕੋਈ ਵੀ ਖਾਲੀ ਹੱਥ ਨਹੀਂ ਗਿਆ। ਗੱਲ ਦੋਸਤੋ ਚਾਹੇ ਬਿਮਾਰੀ ਦੀ ਹੋਵੇ, ਦੁੱਧ ਪੁੱਤ ਦੀ ਹੋਵੇ, ਚਾਹੇ ਵਿਆਹ ਨਾ ਹੁੰਦਾ ਹੋਵੇ, ਚਾਹੇ ਕਿੱਡੀ ਵੀ ਕੋਈ ਮੁਸੀਬਤ ਦੇ ਵਿੱਚ ਹੋਵੇ, ਕੋਈ ਅੜਿਆ ਕੰਮ ਕੱਢਿਆ ਕੱਢਣਾ ਹੋਵੇ ਜਾਂ ਕਿੰਨੀ ਵੀ ਵੱਡੀ ਬਿਮਾਰੀ ਹੋਵੇ, ਹਰ ਇੱਕ ਮੁਸੀਬਤ ਦੇ ਨਾਲ ਘਿਰਿਆ ਇਨਸਾਨ ਇਸ ਜਗ੍ਹਾ ਤੇ ਆ ਕੇ ਨਤਮਸਤਕ ਹੁੰਦਾ ਹੈ ਅਤੇ ਮਨ ਚਾਹਿਆ ਫਲ ਪਾਉਂਦਾ ਹੈ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਬਾਬਾ ਸੁੱਖਾ ਸਿੰਘ ਜੀ ਅਤੇ ਬਾਬਾ ਮਹਿਤਾਬ ਸਿੰਘ ਜੀ ਦੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਦੋਂ ਜਿਹੜਾ ਮੱਸਾ ਰੰਗੜ ਹੈ ਉਸ ਨੇ ਹਰਮੰਦਰ ਸਾਹਿਬ ਦੇ ਵਿੱਚ ਜਿਹੜਾ ਕਾਰਨਾਮਾ ਕੀਤਾ ਸੀ, ਕਰਤੂਤ ਕੀਤੀ ਸੀ, ਉਸ ਨੂੰ ਦੇਖਦੇ ਹੋਏ ਬਾਬਾ ਮਹਿਤਾਬ ਸਿੰਘ ਜੀ ਅਤੇ ਬਾਬਾ ਸੁੱਖਾ ਸਿੰਘ ਜੀ ਜਿਹੜਾ ਬੁੱਢਾ ਜੋੜ ਤੋਂ ਚੱਲੇ ਸੀ ਅਤੇ ਉਸ ਦਾ ਸਿਰ ਵੱਢ ਕੇ ਲਿਆਏ ਸੀ। ਆਉਂਦੇ ਹੋਏ ਇਸ ਬੋਹੜ ਦੇ ਥੱਲੇ ਬਾਬਾ ਸੁੱਖਾ ਸਿੰਘ ਜੀ ਅਤੇ ਬਾਬਾ ਜਿਹੜਾ ਮਹਿਤਾਬ ਸਿੰਘ ਜੀ ਨੇ ਇੱਥੇ ਰਾਤ ਕੱਟੀ ਸੀ ਅਤੇ ਉਦੋਂ ਤੋਂ ਹੀ ਬਹੁਤ ਵੱਡੀ ਮੰਨਤ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਗੁਰੂ ਸਾਹਿਬ ਜਿਨ੍ਹਾਂ ਦੇ ਗੁਰੂ ਸਾਹਿਬ ਨੇ ਜਿਨ੍ਹਾਂ ਦੀ ਸੇਵਾ ਲਾਈ ਸੀ ਮੱਸੇ ਰੰਗੜ ਦਾ ਸਿਰ ਵੱਢਣ ਵਾਸਤੇ, ਉਹਨਾਂ ਦੇ ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਰਾਤ ਕੱਟੀ ਸੀ। ਸੋ ਅੱਜ ਉਸ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਆਓ ਤੁਹਾਨੂੰ ਉਹ ਜਿਹੜਾ ਪੂਰਾ ਇਤਿਹਾਸਕ ਗੁਰਦੁਆਰਾ ਸਾਹਿਬ ਦਿਖਾਵਾਂਗੇ ਅਤੇ ਇੱਥੇ ਬਣੇ ਉਸ ਇੱਥੇ ਜਿਹੜੇ ਲੱਗਿਆ ਇੱਕ ਬੋਰਡ ਜਿਸ ਦੇ ਥੱਲੇ ਬਾਬਾ ਜੀ ਨੇ ਰਾਤ ਕੱਟੀ ਸੀ, ਉਹ ਬੋਰਡ ਤੁਹਾਨੂੰ ਦਿਖਾਵਾਂਗੇ ਅਤੇ ਇੱਥੇ ਆ ਕੇ ਕਿਹਾ ਜਾਂਦਾ ਹੈ ਕਿ ਵੱਡੀ ਤੋਂ ਵੱਡੀ ਮੰਨਤ ਹੈ ਜਿਹੜੀ ਪੂਰੀ ਹੋ ਜਾਂਦੀ ਹੈ। ਤਾਂ ਆਓ ਦੋਸਤੋ ਦਰਸ਼ਨ ਕਰੋ, ਬਹੁਤ ਹੀ ਪਾਕ ਪਵਿੱਤਰ ਸਥਾਨ ਹੈ ਇਹ ਜੀ ਤੇ ਸੰਗਤਾਂ ਦੂਰੋਂ ਦੂਰੋਂ ਇਸ ਸਥਾਨ ਨੂੰ ਦੇਖਣ ਵਾਸਤੇ ਆਉਂਦੀਆਂ ਨੇ। ਇਹ ਸਥਾਨ ਹੈ ਜੀ, ਅਸਥਾਨ ਹਨੂਮਾਨਗੜ੍ਹ ਸ਼ਹਿਰ ਦੇ ਵਿੱਚ ਬਣਿਆ ਹੋਇਆ ਜੀ, ਹਨੂਮਾਨਗੜ੍ਹ ਰਾਜਸਥਾਨ ਦੇ ਵਿੱਚ। ਬਹੁਤ ਹੀ ਦਾਰਸ਼ਨਿਕ, ਬਹੁਤ ਹੀ ਪਵਿੱਤਰ, ਬਹੁਤ ਹੀ ਜਿਹੜਾ ਸੋਹਣਾ ਸਥਾਨ ਬਣਿਆ ਹੋਇਆ ਹੈ, ਵੱਡਾ ਉੱਚਾ। ਅੱਗੇ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਹੈ ਦਰਬਾਰ ਸਾਹਿਬ, ਬੜੀ ਉੱਚੀ ਜਗ੍ਹਾ ਤੇ ਬੜੀ ਸੋਹਣੀ ਮਨਮੋਹਕ ਜਿਹੜਾ ਦ੍ਰਿਸ਼ ਪੈਦਾ ਹੁੰਦਾ ਹੈ। ਜਦੋਂ ਅੰਦਰ ਆਉਂਦੇ ਆ ਤਾਂ ਬੜੀ ਸ਼ਾਂਤੀ ਮਿਲਦੀ ਹੈ ਅੰਦਰ ਆ ਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੀ ਦਿੱਖ ਬਹੁਤ ਸੋਹਣੀ ਦਿੱਖ ਹੈ ਤੇ ਜਿਹੜਾ ਉਹ ਬੋਰਡ ਹੈ, ਸੌਰੀ ਉਹ ਬਣ ਹੈ, ਉਹ ਬਣ ਬਿਲਕੁਲ ਇਸ ਦੇ ਸਾਹਮਣੇ ਲੱਗਿਆ ਹੋਇਆ। ਬਣ ਦੇ ਥੱਲੇ ਜਿਹੜੀ ਰਾਤ ਕੱਟੀ ਸੀ ਬਾਬਾ ਸੁੱਖਾ ਸਿੰਘ ਜੀ ਅਤੇ ਬਾਬਾ ਮਹਿਤਾਬ ਸਿੰਘ ਜੀ ਨੇ, ਉਹ ਸਥਾਨ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਾ ਦਈਏ ਜੀ। ਸੋ ਆਪਾਂ ਜਦੋਂ ਪੌੜੀਆਂ ਚੜ੍ਹ ਕੇ ਉੱਪਰ ਆਵਾਂਗੇ ਤਾਂ ਸਾਹਮਣੇ ਜਿਹੜਾ ਲੱਗਿਆ ਹੋਇਆ ਤੁਸੀਂ ਦਿਖੂਗਾ ਕਿ ਬਿਨਾਂ ਇਜਾਜ਼ਤ ਦਰਬਾਰ ਹਾਲ ਮੇ ਫੋਟੋ ਖਿੱਚਣਾ ਮਨਾ ਹੈ। ਤਾਂ ਦੋਸਤੋ, ਮੈਂ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੂਰੋਂ ਹੀ ਖੜ ਕੇ ਤੁਹਾਨੂੰ ਕਰਾ ਰਿਹਾ। ਸੋ ਦਰਸ਼ਨ ਕਰਕੇ ਨਿਹਾਲ ਹੋਵੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜਰੂਰ ਲਿਖੋ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹੋਰ ਵੀ ਕਿਸੇ ਭੈਣ ਭਾਈ ਕੋਲ ਇਹ ਵੀਡੀਓ ਪਹੁੰਚ ਸਕੇ ਤੇ ਉਹ ਅਗਰ ਆਉਣ ਦੀ ਇੱਛਾ ਰੱਖਦਾ ਹੋਵੇ ਤਾਂ ਇੱਥੇ ਪਹੁੰਚ ਸਕੇ। ਦੋਸਤੋ, ਇਹ ਆ ਗਿਆ ਮੇਨ ਜਿਹੜਾ ਦਰਬਾਰ ਸਾਹਿਬ ਹੈ ਤੇ ਉਹਦੇ ਬਿਲਕੁਲ ਹੀ ਸਾਹਮਣੇ ਅੱਗੇ ਤੁਸੀਂ ਦੇਖ ਸਕਦੇ ਇਹ ਜਗ੍ਹਾ ਦੇ ਉੱਤੇ ਉਹ ਜਿਹੜਾ ਬਣ ਹੈ, ਉਹ ਬਣ ਹੈ ਜਿੱਥੇ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਮਹਿਤਾਬ ਸਿੰਘ ਜੀ ਰਾਤ ਕੱਟਦੇ ਨੇ। ਦੋਸਤੋ, ਜਦੋਂ ਕਿਹਾ ਜਾਂਦਾ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਮੱਸੇ ਰੰਗੜ ਨੇ ਜਦੋਂ ਕੰਜਰੀਆਂ ਨਚਾਈਆਂ ਅਤੇ ਹੁੱਕਾ ਪੀਤਾ ਗਿਆ ਉਸ ਦੇ ਵੱਲੋਂ, ਤਾਂ ਜਿਹੜਾ ਬਾਬਾ ਸੁੱਖਾ ਸਿੰਘ ਜੀ ਅਤੇ ਬਾਬਾ ਮਹਿਤਾਬ ਸਿੰਘ ਜੀ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਬੁੱਢੇ ਜੋੜ ਤੋਂ ਯਾਤਰਾ ਸ਼ੁਰੂ ਕੀਤੀ ਅਤੇ ਉਸ ਤੋਂ ਬਾਅਦ ਜਿਹੜਾ ਮੱਸੇ ਰੰਗੜ ਦਾ ਸਿਰ ਵੱਢਿਆ।
ਅ, ਸਿਰ ਵੱਢ ਕੇ ਜਦੋਂ ਵਾਪਸੀ ਬ- ਬੁੱਢਾ ਜੋੜ ਨੂੰ ਜਾ ਰਹੇ ਸੀ ਤਾਂ ਇਸ ਜਗ੍ਹਾ ਦੇ ਉੱਤੇ ਬਾਬਾ ਜੀ ਹੁਣਾਂ ਨੇ ਰਾਤ ਕੱਟੀ ਸੀ। ਤੇ ਇਹ ਅੰਦਰ ਦਾ ਦ੍ਰਿਸ਼ ਹੈ ਜੀ। ਤੇ ਦੂਸਰੀ ਅ, ਪ- ਦੂਸਰੇ ਪਾਸੇ ਜਿਹੜਾ ਤੁਹਾਨੂੰ ਦਿਖਾਉਂਦੇ ਆ ਕਿ ਉਹ ਫੋਟੋ ਉਸ ਸਮੇਂ ਦੀ ਜਿਹੜੀ ਕਿਸੇ ਚਿੱਤਰਕਾਰ ਨੇ ਬਹੁਤ ਸੋਹਣੀ ਫੋਟੋ ਫਿਲਮਾਈ ਹੈ ਤੇ ਦਰਸਾਇਆ, ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤੁਸੀਂ ਸਕਰੀਨਸ਼ਾਟ ਮਾਰ ਕੇ ਪੜ੍ਹ ਸਕਦੇ ਹੋ। ਤੇ ਉੱਪਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਉਸ ਸਮੇਂ ਦਾ ਉਹ ਦ੍ਰਿਸ਼ ਇਹ ਹੈ ਜੀ। ਬਾਬਾ ਸੁੱਖਾ ਸਿੰਘ ਜੀ ਅਤੇ ਬਾਬਾ ਮਹਿਤਾਬ ਸਿੰਘ ਜੀ ਬਰਛੇ ਦੇ ਉੱਤੇ ਜਿਹੜਾ ਸਿਰ ਟੰਗਿਆ ਤੁਸੀਂ ਦੇਖ ਸਕਦੇ ਹੋ, ਅ, ਬਰਛੇ ਦੇ ਉੱਤੇ ਸਿਰ ਟੰਗਿਆ ਹੋਇਆ ਉਹ ਮੱਸੇ ਰੰਗੜ ਦਾ ਸਿਰ ਹੈ। ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ। ਇੱਥੇ ਜਿਹੜਾ ਹਰ ਟਾਈਮ ਜਿਹੜੀ ਜੋਤ ਜਗਦੀ ਰਹਿੰਦੀ ਹੈ, ਅ, ਜੋਤ ਜਗਦੀ ਰਹਿੰਦੀ ਹੈ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਇਹ ਹੈ ਜਿਹੜਾ ਬਣ, ਉਹ ਜਿਸ ਬਣ ਦੇ ਥੱਲੇ ਰਾਤ ਕੱਟੀ ਸੀ, ਜਿਹੜਾ ਬਣ ਪਿੱਛੇ ਤੁਹਾਨੂੰ ਫੋਟੋ ਦੇ ਵਿੱਚ ਵੀ ਦਿਖਾਇਆ ਜਿੱਥੇ ਬਾਬਾ ਜੀ ਹੁਣੀ ਬੈਠੇ ਨੇ। ਇਹ ਦੇਖ ਸਕਦੇ ਹੋ ਤੁਸੀਂ ਨਿੰਮ ਚੜਾਏ ਹੋਏ ਨੇ ਬੱਚਿਆਂ ਵਾਸਤੇ, ਅ, ਨਿੰਮ ਵੀ ਚੜਾ ਕੇ ਜਾਂਦੇ ਨੇ ਤੇ ਲੋਕ ਸਿਹਰੇ ਵੀ ਬੰਨ੍ਹ ਕੇ ਜਾਂਦੇ ਨੇ। ਜਿਹੜਾ ਥੱਲੇ ਤੁਹਾਨੂੰ ਮੈਂ ਦਿਖਾਇਆ ਸੀ ਕਿ ਜਿਹੜੇ ਮੈਸਾਂ ਦੇ ਕਿੱਲੇ ਵੀ ਅ, ਗੱਡੇ ਹੋਏ ਨੇ। ਮੈਸ ਨੂੰ ਕੋਈ ਵੀ ਪ੍ਰੋਬਲਮ ਹੋਵੇ ਜਾਂ ਇਨਸਾਨੀ ਤੌਰ ਤੇ ਇਨਸਾਨ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ ਤਾਂ ਹਰ ਇੱਕ ਬਿਮਾਰੀ ਇੱਥੇ ਠੀਕ ਹੁੰਦੀ ਹੈ। ਇਹ ਸਾਹਮਣੇ ਇਤਿਹਾਸ ਹੈ ਜੀ, ਸਕਰੀਨਸ਼ਾਟ ਮਾਰ ਕੇ ਤੁਸੀਂ ਪੜ੍ਹ ਸਕਦੇ ਹੋ ਸਕਰੀ- ਇਹਨੂੰ ਇਤਿਹਾਸ ਨੂੰ, ਜਿਹੜਾ ਮੈਂ ਸ਼ੁਰੂ ਦੇ ਵਿੱਚ ਵੀ ਵਧੀਆ ਚੰਗੀ ਤਰ੍ਹਾਂ ਦਿਖਾਇਆ ਹੋਇਆ। ਇਹ ਵੀਡੀਓ ਨੂੰ ਵੱਧ ਤੋਂ ਵੱਧ।